ਅ, ਧੰਨਵਾਦ ਰਜਿੰਦਰ ਸਿੰਘ ਜੀ, ਤੁਸੀਂ ਸਾਨੂੰ ਸਮਾਂ ਦਿੱਤਾ। ਇਹ ਜਿਹੜੀ ਸਮੱਸਿਆ ਆਈ ਆ ਬਰਸਾਤ ਦੇ ਪ- ਪਰਸੋਂ ਰੋਜ਼, ਚੌਥ ਰੋਜ਼ ਬਰਸਾਤ ਜਿਹੜੀ ਹੋਈ ਆ, ਬਹੁਤ ਜ਼ਿਆਦਾ ਭਾਰੀ ਬਰਸਾਤ ਹੋਈ ਆ। ਉਹਦੇ ਨਾਲ ਥੋੜ੍ਹ ਥੋੜ੍ਹੀਆਂ ਪਿੰਡ ਦੇ ਵਿੱਚ ਸਮੱਸਿਆਵਾਂ ਕਿਉਂਕਿ ਕੰਮ ਜਿਹੜਾ ਹਜੇ ਸੀਵਰੇਜ ਦਾ ਉਹ ਪ੍ਰਗਤੀ ਅਧੀਨ ਆ। ਇਹਦੇ ਵਿੱਚ ਰਜਿੰਦਰ ਸਿੰਘ ਜੀ, ਦੋ ਤਿੰਨ ਗੱਲਾਂ ਸਾਫ਼ ਕਰਨ ਵਾਲੀਆਂ ਆ ਕਿ ਜਿਹੜਾ ਨਗਰ ਪੰਚਾਇਤ ਇੱਕ ਅਦਾਰਾ ਵੱਖਰਾ ਆ, ਸੀਵਰੇਜ ਬੋਰਡ ਇੱਕ ਅਦਾਰਾ ਵੱਖਰਾ ਆ। ਇਹ ਜਿਹੜਾ ਟੈਂਡਰ ਸੀਵਰੇਜ ਬੋਰਡ ਦਾ ਆ, ਇਹ ਸੀਵਰੇਜ ਡਿਪਾਰਟਮੈਂਟ ਦੇਖ ਰਿਹਾ। ਇਹ ਜਦੋਂ ਕੰਪਲੀਟ ਕਰਕੇ ਇਹ ਡਿਪਾਰਟਮੈਂਟ ਸਾਡੇ ਨਗਰ ਕੌਂਸਲ ਨੂੰ ਸੌਂਪੂਗਾ, ਉਸ ਤੋਂ ਬਾਅਦ ਤ- ਤਮਾਮ ਜ਼ਿੰਮੇਵਾਰੀ ਜਿਹੜੀ ਸਾਡੀ ਨਗਰ ਕੌਂਸਲ ਦੀ ਹੋਊਗੀ, ਕਿਉਂਕਿ ਹਜੇ ਇਹ ਪ੍ਰੋਜੈਕਟ ਕੰਪਲੀਟ ਨਹੀਂ ਹੋਇਆ ਕਰਕੇ ਤੇ ਇਹਨੂੰ ਸਾਰੇ ਨੂੰ ਹਜੇ ਸੀਵਰੇਜ ਬੋਰਡ ਇਹ ਦੇਖ ਰਿਹਾ। ਤੇ ਸੜਕਾਂ ਬਣਾਉਣ ਦਾ ਕੰਮ ਜਿਹੜਾ ਸੀਗਾ ਮੰਡੀ ਬੋਰਡ ਦਾ ਸੀ ਤਾਂ ਪੀ ਡਬਲਯੂ ਡੀ ਦਾ ਸੀਗਾ। ਹਜੇ ਤੱਕ ਸਾਡਾ ਇਹਦੇ ਵਿੱਚ ਨਗਰ ਕੌਂਸਲ ਦਾ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਹੈਗੀ ਤੇ ਨਾ ਦਖ- ਅ, ਇਹ ਸਾਡੇ ਅਧਿਕਾਰ ਖੇਤਰ ਦਾ ਇਹਦੇ ਵਿੱਚ ਕੋਈ ਕੰਮ ਆ। ਰਹੀ ਗੱਲ ਅ, ਜਿਹੜੀ ਆ ਵੀ ਇਹ ਜਿਹੜੀ ਸਿਆਸਤ ਕਰਨ ਵਾਲੇ ਲੋਕ ਨੇ, ਜਿਹੜੀ ਕੋਝੀ ਸਿਆਸਤ ਕਰਨ ਵਾਲੇ ਲੋਕ ਨੇ, ਉਹ ਲਗਭਗ ਪੰਦਰਾਂ ਵੀਹ ਸਾਲ ਤੋਂ ਲੋਕਾਂ ਨੇ ਫਿਰ ਮੂੰਹ ਵੀ ਇਸੇ ਕਰਕੇ ਨਹੀਂ ਉਹਨਾਂ ਨੂੰ ਲਾਇਆ, ਇਸੇ ਕਰਕੇ ਨਹੀਂ ਲੋਕਾਂ ਨੇ ਉਹਨਾਂ ਨੂੰ ਪਿਛਲੇ ਅੱਠ ਮਹੀਨੇ ਪਹਿਲਾਂ ਅ, ਦਵਲ ਕੇ ਪਿੰਡ ਚੋਂ ਬਾਹਰ ਨੂੰ ਕੀਤਾ ਵੀ ਤੁਸੀਂ ਇਹੀ ਸਿਆਸਤ ਕਰਦੇ ਕਰਕੇ ਤੁਹਾਨੂੰ ਅਸੀਂ ਮੌਕਾ ਨਹੀਂ ਦੇਵਾਂਗੇ। ਭਾਵੇਂ ਪੰਜ ਛੇ ਪਾਰਟੀਆਂ ਇਕੱਠੇ ਹੋ ਕੇ ਰਲੀਆਂ ਲ- ਰਲੀਆਂ ਲੜੀਆਂ, ਲੜਨ ਤੋਂ ਬਾਅਦ ਵੀ ਇਹਨਾਂ ਨੇ ਫਿਰ ਮੂੰਹ ਦੀ ਖਾਧੀ। ਪਰ ਹੁਣ ਉਹ ਪਾਣੀ ਦੇ ਨਾ ਅ, ਮੀਂਹ ਦੇ ਪਾਣੀ ਦੇ ਵਿੱਚੋਂ ਆਪਣੀ ਸਿਆਸੀ ਕਿਸ਼ਤੀ ਅ, ਤਾਰਨੀ ਚਾਹੁੰਦੇ ਆ, ਪਰ ਉਹ ਲੋਕਾਂ ਨੇ ਤਰਨ ਨਹੀਂ ਦੇਣੀ ਹੈਗੀ। ਪੰਜਾਬ ਭਰ ਦੇ ਵਿੱਚ, ਪੂਰੇ ਦੇ ਵਿੱਚ, ਹਿਮਾਚਲ ਦੇ ਵਿੱਚ, ਸਾਰੇ ਪਾਸੇ ਇਸ ਵੇਲੇ ਜਿਹੜੀ ਬਾਰਿਸ਼ ਹੋਈ ਆ, ਉਹ ਸਾਰੇ ਪਾਸੇ ਦਰਿਆ ਭਰੇ ਆਉਂਦੇ ਨੇ, ਨਹਿਰਾਂ ਭਰੀਆਂ ਆਉਂਦੇ ਨੇ ਤੇ ਦਿੱਕਤਾਂ ਆਈਆਂ। ਉਹਦੇ ਨਾਲ ਸਾਡੇ ਬਿਲਗੇ 'ਚ ਵੀ ਦਿੱਕਤ ਆਈ ਆ। ਭਾਵ ਕਹਿਣ ਦਾ ਹੈ ਕਿ ਇਹ ਸੀਵਰੇਜ ਦਾ ਕੰਮ ਜਿਹੜਾ ਪੂਰਾ ਨਾ ਹੋਣ ਕਰਕੇ ਕਿਤੇ ਕਿਤੇ ਸਮੱਸਿਆ ਹੈਗੀ, ਉਹਦਾ ਸਮਾਧਾਨ ਇੱਕ ਦੋ ਦਿਨ 'ਚ ਹੋ ਜਾਊਗਾ। ਦੂਸਰੀ ਗੱਲ ਜਿਹੜੀ ਕਰਨੀ ਚਾਹੁੰਦੇ ਆ ਕਿ ਇਹ ਲੋਕ ਜਿਹੜੇ ਨੇ ਸ਼ੁਰੂਆਤੀ ਦੌਰ ਤੋਂ, ਜਿਸ ਦਿਨ ਤੋਂ ਸੀਵਰੇਜ ਪੈਣਾ ਸ਼ੁਰੂ ਹੋਇਆ ਸੀ, ਜਿਹੜੇ ਸਾਡੇ ਅੱਠ ਛੱਪੜ ਕਨੈਕਟ ਹੋਣੇ ਸੀਗੇ, ਉਹਨੂੰ ਰੋਕਣ ਲਈ ਇਹਨਾਂ ਨੇ ਜੀ ਜਾਨ ਦਾ ਜ਼ੋਰ ਲਾਇਆ। ਮੈਂ ਖਾਸ ਕਰਕੇ ਨਾਂ ਲੈ ਕੇ ਕਹਿੰਦਾ, ਪਰਮਿੰਦਰ ਸਿੰਘ ਪੰਮਾ, ਜਿਹੜਾ ਕਾਂਗਰਸ ਦਾ ਵਾਈਸ ਪ੍ਰਧਾਨ ਰਿਹਾ ਪਹਿਲੀ ਕੌਂਸਲ ਦੇ ਵਿੱਚ, ਸਭ ਤੋਂ ਪਹਿਲਾਂ ਇਹਨੇ ਸਾਰੇ ਪਿੰਡ ਦੇ ਵਿੱਚੋਂ ਲੋਕ ਇਕੱਠੇ ਕਰਕੇ ਸੀਵਰੇਜ ਦਾ ਜਿਹੜਾ ਚੱਲਦਾ ਕੰਮ ਇਹ ਕਹਿ ਕੇ ਰੋਕਿਆ ਜੀ ਵੀ ਸਾਡਾ ਜੀ ਮੂਹਰੇ ਪ੍ਰੋਗਰਾਮ ਧਾਰਮਿਕ ਆ ਗਿਆ, ਅਸੀਂ ਤਾਂ ਸ਼ੋਭਾ ਯਾਤਰਾ ਕੱਢਣੀ ਆ। ਉਹ ਸ਼ੋਭਾ ਯਾਤਰਾ ਦੇ ਬਹਾਨੇ ਇਹਨਾਂ ਨੇ ਪੂਰਾ ਅੱਡੀ ਚੋਟੀ ਤੱਕ ਜ਼ੋਰ ਲਾਇਆ ਵੀ ਇਹ ਕੰਮ ਕਿਸ ਤਰ੍ਹਾਂ ਇਹ ਡਰੇਲ ਹੋ ਜਾਵੇ, ਕੰਮ ਹੋਵੇ ਨਾ ਟਾਈਮ ਨਾ ਤੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਬੀਬੀ ਇੰਦਰਜੀਤ ਕੌਰ ਮਾਨ ਦਾ ਜਿਹੜਾ ਅਕਸ਼ ਖਰਾਬ ਹੋਵੇ। ਇਹਨਾਂ ਨੇ ਉੱਥੇ ਲਿਜਾ ਕੇ ਲੋਕਾਂ ਨੂੰ ਧਰਨੇਬਾਜ਼ੀ ਕੀਤੀ, ਨਾਅਰੇਬਾਜ਼ੀ ਕੀਤੀ, ਕੰਮ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਸਾਡੇ ਨਗਰ ਦੇ ਜਿਹੜੇ ਸੁਹਿਰਦ ਲੋਕ ਸੀ, ਜਿਹੜੇ ਫਿਕਰਮੰਦ ਲੋਕ ਸੀ, ਉਹਨਾਂ ਨੇ ਜਾ ਕੇ ਇਸ ਗੱਲ ਦਾ ਵਿਰੋਧ ਕੀਤਾ ਵੀ ਅਸੀਂ ਕਿਸੇ ਹਾਲਤ 'ਚ ਕੰਮ ਬੰਦ ਨਹੀਂ ਹੋਣ ਦੇਵਾਂਗੇ ਤੇ ਕੰਮ ਚੱਲਿਆ। ਪਰ ਇਹਨਾਂ ਨੇ ਪਹਿਲੇ ਦਿਨ ਤੋਂ ਸ- ਅ, ਇਹ ਲੈ ਕੇ ਨਾ ਬਈ ਸਾਡੀ ਸ਼ੋਭਾ ਯਾਤਰਾ ਆ, ਕੰਮ ਰੋਕਣ ਦੇ ਵਿੱਚ ਨਹੀਂ ਅੜਚਣ ਪਾਤੀ ਤੇ ਕੰਪਨੀ ਛੱਡ ਕੇ ਦੂਸਰੇ ਪਾਸੇ ਕੰਮ ਕਰਨ ਲੱਗ ਪਈ। ਮੁੜ ਕੇ ਹੌਲੀ ਹੌਲੀ ਉਹ ਐਸਾ ਸ- ਸਮਾਂ ਆਇਆ ਅ, ਨਵ- ਸਤੰਬਰ, ਅਕਤੂਬਰ, ਨਵੰਬਰ ਦੇ ਵਿੱਚ ਜਿੰਨੇ ਗੁਰਪੁਰਬ ਸੀਗੇ, ਉਹ ਸਾਰੇ ਗੁਰਪੁਰਬ ਦੀਆਂ ਸਾਰੀਆਂ ਜਿਹੜੀਆਂ ਸ਼ੋਭਾ ਯਾਤਰਾ ਸੀਗੀਆਂ, ਨਗਰ ਕੀਰਤਨ ਸੀਗੇ, ਉਹ ਦ- ਕੰਮ ਦੋ ਦਿਨ ਚੱਲਦਾ ਸੀ ਤੇ ਪੰਦਰਾਂ ਦਿਨ ਬੰਦ ਹੋ ਜਾਂਦਾ ਸੀ। ਇਹ ਫਰਵਰੀ ਮਾਰਚ ਤੱਕ ਜਿਹੜਾ ਸਾਡਾ ਕੰਮ ਕਿਸੇ ਲਾਈਨ ਤੇ ਨਹੀਂ ਪੈ ਸਕਿਆ। ਇਸ ਚੱਕਰ ਦੇ ਵਿੱਚ ਫਿਰ ਕੀ ਕੰਪਨੀ ਜਿਹੜੀ ਸੀਗੀ ਉਹਦਾ ਬਹੁਤ ਵੱਡਾ ਲਾਸ ਹੋ ਰਿਹਾ ਸੀਗਾ। ਕੰਪਨੀ ਕੰਮ ਛੱਡ ਕੇ, ਉਹਨਾਂ ਦੀ ਇੱਕ ਸਾਈਟ ਚੱਲਦੀ ਆ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਉਹ ਉੱਧਰ ਚਲੇ ਗਈ। ਉਹ ਐਸਾ ਕੰਮ ਉਦੋਂ ਦਾ ਰੁਕਿਆ, ਮੁੜ ਕੇ ਕੰਮ ਸਾਡਾ ਇਹ ਲਾਈਨ ਤੇ ਨਹੀਂ ਆਇਆ। ਦੂਸਰੀ ਗੱਲ ਇਹਦੇ ਵਿੱਚ ਰਜਿੰਦਰ ਸਿੰਘ ਜੀ ਦੇਖਣ ਵਾਲੀ ਸੀ ਕਿ ਕੰਪਨੀ ਸਾਨੂੰ ਬਾਰ-ਬਾਰ ਇਹ ਗੱਲ ਕਹਿ ਰਹੀ ਸੀ ਕਿ ਘੱਟੋ ਘੱਟ ਅਠਾਰਾਂ ਮਹੀਨੇ ਦਾ ਪ੍ਰੋਜੈਕਟ ਆ, ਸਾਡੀ ਪਿਛਲੀ ਬਰਸਾਤ ਤੇ ਆਹ ਬਰਸਾਤ ਜਿਹੜੀ ਆ ਵੀ ਦੋ ਬਰਸਾਤਾਂ ਇਹਦੇ ਵਿੱਚ ਦੀ ਸਾਨੂੰ ਲੰਘ ਲੈਣ ਦਿਓ, ਸੜਕਾਂ ਅਸੀਂ ਫੇਰ ਬਣਾਵਾਂਗੇ। ਪਰ ਇਹਨਾਂ ਲੋਕਾਂ ਨੇ ਬਾਰ-ਬਾਰ ਕਦੀ ਕਿਸੇ ਪਾਸਿਓਂ ਦਸ ਬੀਬੀਆਂ ਇਕੱਠੀਆਂ ਕਰਕੇ, ਕਦੀ ਕਿਸੇ ਪੱਤੀ ਚੋਂ ਵੀਹ ਬੰਦੇ ਇਕੱਠੇ ਕਰਕੇ, ਇਹਨਾਂ ਨੇ ਸਾਡੇ ਨੁਮਾਇੰਦਿਆਂ ਨੂੰ, ਸਾਨੂੰ ਸਭ ਨੂੰ ਹਰ ਵੇਲੇ ਇੱਕੋ ਗੱਲ ਰੱਖੀ ਵੀ ਸੜਕਾਂ ਬਣਾ ਦਿਓ ਜੀ, ਸਾਡਾ ਲੰਘਣਾ ਔਖਾ ਹੋਇਆ ਜੀ, ਪਿੰਡ 'ਚ ਵੜਨਾ ਔਖਾ ਹੋਇਆ। ਤੇ ਇਹਨਾਂ ਨੇ ਪੂਰਾ ਯਾਨੀ ਕਿ ਇਸ ਗੱਲ ਦਾ ਪਿੰਡ ਦੇ ਵਿੱਚ ਬਣਾਤਾ ਜੀ, ਸੜਕਾਂ ਜਿਹੜੀਆਂ ਆ ਉਹ ਜਲਦ ਬਣਨੀਆਂ ਚਾਹੀਦੀਆਂ। ਚਲੋ ਸਾਨੂੰ ਵੀ ਲੱਗਾ ਵੀ ਜੇ ਸਾਰਾ ਪਿੰਡ ਮੰਗ ਕਰ ਰਿਹਾ ਆ ਤੇ ਜੇ ਇਹ ਰਾਹ ਦੇ ਵਿੱਚ ਰੋੜਾ ਪਾਉਂਦੇ ਆ, ਅਸੀਂ ਕੰਪਨੀ ਨੂੰ ਕਿਹਾ ਵੀ ਤੁਸੀਂ ਸੜਕਾਂ ਸਾਡੀਆਂ ਪਹਿਲਾਂ ਬਣਵਾ ਦਿਓ। ਉਹੀ ਕਾਰਨ ਹੋਇਆ ਜਿਹੜੀ ਬਰਸਾਤ ਦੇ ਵਿੱਚ ਇਹ ਸੜਕ ਦੀ ਜਿਹੜਾ ਥੋੜ੍ਹਾ ਜਿਹਾ ਪਾਰਟ ਧਸਿਆ ਆ, ਇਹ ਕੰਪਨੀ ਪਹਿਲਾਂ ਕਹਿੰਦੀ ਸੀਗੀ ਕਿ ਜੇ ਬਰਸਾਤ ਤੋਂ ਬਾਅਦ ਪਾਵਾਂਗੇ ਸਾਡੀ ਗਰੰਟੀ ਆ, ਜੇ ਬਰਸਾਤ ਤੋਂ ਪਹਿਲਾਂ ਪਾਉਂਦੇ ਤਾਂ ਗਰੰਟੀ ਤੁਹਾਡੀ ਆ। ਚਲੋ ਅਸੀਂ ਸੜਕਾਂ ਬਣਾ ਦਿੱਤੀਆਂ। ਰਜਿੰਦਰ ਸਿੰਘ ਜੀ, ਤਿੰਨ ਕਿਲੋਮੀਟਰ ਲਗਭਗ ਇਹ ਟੋਟਾ ਆ ਪੀ ਡਬਲਯੂ ਆਪਣਾ ਮੰਡੀ ਬੋਰਡ ਦਾ। ਜੇ ਤਿੰਨ ਕਿਲੋਮੀਟਰ ਦੇ ਵਿੱਚੋਂ ਕੋਈ ਪੰਜਾਹ ਮੀਟਰ ਜਾਂ ਸੌ ਮੀਟਰ ਕਿਤੇ ਟੋਟਾ ਬੈਠ ਵੀ ਗਿਆ ਤੇ ਇਹ ਕੋਈ ਦੁਨੀਆ ਦੀ ਅੱਤਕਥਨੀ ਨਹੀਂ ਹੈਗੀ। ਇਹ ਅਕਸਰ ਜਦੋਂ ਸੀਵਰੇਜ ਦੇ ਕੰਮ ਚੱਲਦੇ ਆ, ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਚੱਲਦੇ ਕੰਮ 'ਚ ਰਹਿ ਜਾਂਦੀ ਆ। ਪਰ ਜਿਹੜੇ ਲੋਕ ਸਿਆਸਤ ਕਰਦੇ ਆ, ਉਹਨਾਂ ਲੋਕਾਂ ਨੂੰ ਸਿਆਸਤ ਦਾ ਮੌਕਾ ਮਿਲ ਜਾਂਦਾ ਆ। ਉਹ ਕੱਲ੍ਹ ਵੀ ਸ਼ਾਮੀ ਇੱਥੇ ਸਿਆਸਤ ਕਰਕੇ ਗਏ ਆ। ਕੋਈ ਸਾਡੇ ਕੋਲ ਹੋਰ ਇੱਦਾਂ ਦੇ ਲੋਕ ਰਲੇ ਹੋਏ ਜਿਹੜੇ ਆਪ ਉਹਨਾਂ ਨੂੰ ਘਰੋਂ ਠਾਲ ਕੇ ਲਿਆਂਦੇ ਵੀ ਆ ਜਾਓ, ਹੁਣ ਮੌਕਾ ਆ ਸਿਆਸਤ ਕਰਨ ਦਾ, ਵੀ ਸਾਡੇ ਕੈਮਰੇ ਨੂੰ ਤੁਹਾਡੀ ਲੋੜ ਆ। ਉਹ ਲੋਕ ਵੀ ਜਿਹੜੀ ਉਹਨਾਂ ਦੇ ਅੰਦਰ ਜਲਣ ਆ, ਜੈਲਸ ਆ, ਜਾਂ ਜਿਹੜਾ ਉਹਨਾਂ ਦਾ ਗੁਬਾਰ ਆ, ਉਹ ਸਾਨੂੰ ਤਾਂ ਪਤਾ ਆ ਉਹ ਕੀ ਕਾਰਨ ਆ। ਪਰ ਇੱਕ ਗੱਲ ਜ਼ਰੂਰ ਹੈਗੀ ਆ ਵੀ ਇਹ ਸਿਆਸਤ ਕਰਨ ਵਾਲੇ ਨਾ ਨਗਰ ਦਾ ਅੱਗੇ ਭਲਾ ਚਾਹੁੰਦੇ ਸੀ, ਨਾ ਹੁਣ ਚਾਹੁੰਦੇ ਆ। ਰਹੀ ਗੱਲ ਜਿਹੜੀ ਉਹ ਬੰਦੇ ਨੇ ਬਕਵਾਸ ਕੀਤੀ ਕੱਲ੍ਹ ਵੀ ਉਹ ਜੇਬਾਂ ਭਰਦੇ ਆ ਜੀ, ਫਲਾਨਾ ਖਾਂਦੇ ਆ ਜੀ, ਉਹ ਵੀਰ ਮੇਰਿਆ ਪਹਿਲਾਂ ਤੂੰ ਸਮਝ ਲੈ ਟੈਕਨੀਕਲ, ਇਹ ਸਾਡਾ ਕੰਮ ਹੀ ਹੈ ਨਹੀਂ, ਇਹ ਕੰਮ ਕੌਂਸਲ ਦਾ ਨਹੀਂ, ਨਾ ਕੌਂਸਲ ਦੇ ਅਧੀਨ ਆ, ਇਹ ਪੰਜਾਬ ਸੀਵਰੇਜ ਬੋਰਡ ਦਾ ਕੰਮ ਆ। ਸੜਕਾਂ ਮੰਡੀ ਬੋਰਡ ਕੋਲ ਆ, ਜਿਹੜੀ ਨੂਰਮਹਿਲ ਮੁਆਈ ਰੋਡ ਵਾਲੀ ਉਹ ਪੀ ਡਬਲਯੂ ਡੀ ਕੋਲ ਆ। ਸਾਨੂੰ ਤਾਂ ਜਦੋਂ ਇਹ ਸਾਰਾ ਕੰਪਲੀਟ ਕਰਕੇ ਦੇਣਗੇ ਸਾਡੇ ਖੇਤਰ ਅਧੀਨ ਖੇਤਰ ਤਾਂ ਫੇਰ ਆਉਣਾ ਇਹ। ਇਹ ਇਸ ਕਰਕੇ ਸੀਵਰੇਜ ਬੋਰਡ ਦਾ ਜਿਹੜਾ ਕੰਮ ਆ ਤੇ ਮੰਡੀ ਬੋਰਡ ਦਾ ਕੰਮ ਆ, ਇਹ ਕੰਮ ਦੇ ਵਿੱਚ ਨਗਰ ਕੌਂਸਲ ਬਿਲਗਾ ਦੀ ਕੋਈ ਵੀ ਦਖਲਅੰਦਾਜ਼ੀ ਨਹੀਂ ਹੈਗੀ।
ਗੁਰਨਾਮ ਸਿੰਘ, ਤੁਸੀਂ ਦੱਸਿਆ ਕਿ ਇਹ ਵਿਰੋਧੀ ਜਿਹੜੀਆਂ ਧਿਰਾਂ ਆ ਇਹਨਾਂ ਨੇ ਕੰਮ ਬੰਦ ਜਿਹੜਾ ਕਰਵਾਉਣ ਲਈ ਖਾਸ ਕਰਕੇ ਸ਼ੋਭਾ ਯਾਤਰਾ ਜਿਹੜੀ ਆ ਉਹਦਾ ਬਹਾਨਾ ਲਾਇਆ ਸੀ, ਤੇ ਇਹਦੇ ਬਾਰੇ ਦੱਸਣਾ ਚਾਹੋਗੇ ਕਿ ਜੇ ਅਗਰ ਉਸ ਸਾਲ ਯਾਨੀ ਕਿ ਲੰਘੇ ਪਿਛਲੇ ਸਾਲ ਸ਼ੋਭਾ ਯਾਤਰਾ ਅੰਦਰਲੀ ਫਿਰਨੀ ਤੋਂ ਵੀ ਕੱਢੀ ਜਾ ਸਕਦੀ ਸੀ?
ਜੀ ਦਾ ਬਹਾਨਾ ਲਾਇਆ ਜੀ, ਕੱਢੀ ਜਾ ਸਕਦੀ ਸੀ, ਸ਼ੋਭਾ ਯਾਤਰਾ ਅੰਦਰ ਦੀ ਵੀ ਜਾ ਸਕਦੀ ਸੀ, ਲੰਬੇ ਸਮੇਂ 'ਚ ਅੱਗੇ ਜਾਂਦੀ ਵੀ ਰਹੀ ਆ। ਪਰ ਪਿੰਡ ਦਾ ਇੱਕ ਹੋਰ ਪਾਰਟੀ ਦਾ ਘੜਮ ਚੌਧਰੀ ਉਹ ਨਾਲ ਰਲ ਗਿਆ, ਕੁਛ ਇਹ ਜਿਹੜਾ ਕੱਲ੍ਹ ਬਕਵਾਸ ਕਰਦਾ ਸੀ ਉਹ ਰਲ ਗਿਆ। ਇਹਨਾਂ ਨੇ ਰਲ ਕੇ ਜਾ ਕੇ ਈਓ ਦਫ਼ਤਰ ਤੇ ਸੀਵਰੇਜ ਬੋਰਡ ਤੇ ਇੰਨਾ ਦਬਾਅ ਬਣਾਇਆ ਕਿ ਕੰਮ ਸਾਡਾ ਉਦੋਂ ਦਾ ਲੇਟ ਹੋਇਆ। ਲੇਟ ਹੋਣ ਦੇ ਨਾਲ ਕੰਪਨੀ ਜਿਹੜੀ ਆ ਉਹ ਵੀ ਆਪਣਾ ਦੇਖਦੀ ਵੀ ਨੁਕਸਾਨ ਸਾਡਾ ਹੋ ਰਿਹਾ, ਸਾਡੀ ਮਸ਼ੀਨਰੀ ਇੱਥੇ ਜਿਹੜੀ ਬਲੌਕ ਹੋ ਗਈ ਆ, ਸਾਡੀ ਲੇਬਰ ਬਲੌਕ ਹੋ ਗਈ, ਸਾਡਾ ਐਸਟੀਪੀ ਦਾ ਕੰਮ ਵੀ ਇਸੀ ਕਰਕੇ ਫਿਰ ਹੋ ਗਿਆ। ਹੁਣ ਉਹ ਕਹਿ ਰਿਹਾ ਸੀ ਕਿ ਜਿੰਨਾ ਚਿਰ ਸਾਡਾ ਜਿਹੜਾ ਬਾਕੀ ਸਾਰਾ ਪ੍ਰੋਜੈਕਟ ਸਾਡਾ ਉਧਰਲਾ ਭਵਾਨੀਗੜ੍ਹ ਵਾਲਾ ਸੈੱਟ ਨਹੀਂ ਹੋ ਜਾਂਦਾ, ਉਹਨਾਂ ਨੇ ਪਾਈਪ ਲਿਆਣ ਕੇ ਰੱਖੇ ਹੋਏ ਨੇ। ਸਾਡੀ ਕਿਤੇੋਂ ਕਿਤੇੋਂ ਜਿਹੜੀ ਆ ਜਿੱਥੇ ਬਹੁਤ ਭੀੜੀਆਂ ਬਿਲਡਿੰਗਾਂ ਸੜਕ ਦੇ ਉੱਪਰ ਆ, ਕੁਛ ਕੁਛ ਪਾਰਟ ਸਾਡੇ ਜਿਹੜੇ ਰਹਿ ਗਏ ਆ, ਉਹ ਜਦੋਂ ਕਨੈਕਟ ਹੋ ਗਏ ਤੇ ਛੱਪੜਾਂ ਦਾ ਪਾਣੀ ਚੱਕ ਕੇ ਸਾਰਾ ਐਸਟੀਪੀ ਚੱਲ ਜਾਣਾ। ਔਰ ਐਸਟੀਪੀ ਇਸ ਵੇਲੇ ਜਿਹੜਾ ਸਾਡਾ ਲੱਗਿਆ ਆ ਉਹ ਇੰਡੀਆ ਪੱਧਰ ਦਾ ਜਿਹੜਾ ਉਹਦੇ ਮਾਪਦੰਡ ਨੇ ਪੂਰੀ, ਉਹਦੇ ਵਿੱਚ ਮਸ਼ੀਨਰੀ ਸਾਡੀ ਉਹ ਕੰਪਨੀ ਨੇ ਖਰੀਦ ਕੇ ਰੱਖੀ ਹੋਈ ਆ। ਸਾਡੀ ਰਾਈਜ਼ਿੰਗ ਮੇਨ ਲੱਗਦੇ ਸਾਰੇ ਹੀ ਇਹ ਐਸਟੀਪੀ ਚਾਲੂ ਹੋ ਜਾਂਦਾ ਤੇ ਛੱਪੜਾਂ ਦਾ ਪਾਣੀ ਚੱਕ ਕੇ ਸਾਰਾ ਐਸਟੀਪੀ ਚੱਲ ਜਾਣਾ। ਔਰ ਮੈਂ ਇਸ ਨੂੰ ਚੇਤਾਵਨੀ ਵੀ ਦਿੰਦਾ ਆ ਔਰ ਇਹਨੂੰ ਮੈਂ ਚੈਲੰਜ ਵੀ ਕਰਦਾ ਆ ਕਿ ਹਜੇ ਸਾਡੇ ਕੋਲ ਸਾਢੇ ਚਾਰ ਸਾਲ ਦਾ ਸਮਾਂ ਆ, ਅਸੀਂ ਤੁਹਾਨੂੰ ਐਸਟੀਪੀ ਚਲਾ ਕੇ ਵੀ ਦਿਖਾ ਲਾਂਗੇ, ਐਸਟੀਪੀ ਨੂੰ ਕਾਮਯਾਬ ਵੀ ਕਰਾਂਗੇ ਤੇ ਜਦੋਂ ਕਾਮਯਾਬ ਹੋਊਗਾ ਤਾਂ ਫਿਰ ਅਸੀਂ ਸਾਰਾ ਚੱਕ ਕੇ ਪਾਣੀ ਜਿਹੜਾ ਛੱਪੜਾਂ ਦਾ ਉੱਥੇ ਲੈ ਕੇ ਜਾਵਾਂਗੇ ਤੇ ਛੱਪੜ ਜਿਹੜੇ ਆ ਇਹਨਾਂ ਦਾ ਸੁੰਦਰੀਕਰਨ ਦਾ ਕੰਮ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ।
ਹਰਨਾਮ ਸਿੰਘ, ਜਿਵੇਂ ਇੱਥੇ ਕਾਂਗਰਸ ਦਾ ਰਾਜ ਰਿਹਾ, ਅਕਾਲੀ ਦਲ ਦਾ ਰਾਜ ਰਿਹਾ, ਉਹਨਾਂ ਵੱਲੋਂ ਅਜਿਹਾ ਪ੍ਰੋਜੈਕਟ ਜਿਹੜਾ ਅੱਠ ਛੱਪੜਾਂ ਨੂੰ ਪਾਣੀ ਜਿਹੜਾ ਆ ਜੋੜ ਕੇ ਬਾਹਰ ਲੈ ਕੇ ਜਾਣ ਦਾ ਜਿਹੜਾ ਉਹਨਾਂ ਤੋਂ ਹੋਇਆ ਨਹੀਂ ਮੇਰੇ ਖਿਆਲ ਨਾਲ ਉਹਨਾਂ ਨੂੰ ਤੁਹਾਨੂੰ ਕੀ ਲੱਗਦਾ ਰਾਜਨੀਤਿਕ ਤੌਰ ਤੇ ਇਹਦਾ ਨੁਕਸਾਨ ਹੋ ਰਿਹਾ ਜਾਂ ਕੋਈ ਫਾਇਦਾ ਹੋ ਰਿਹਾ?
ਜੀ। ਬਿਲਕੁਲ ਜੀ, ਲਗਭਗ ਬੀਬੀ ਇੰਦਰਜੀਤ ਕੌਰ ਮਾਨ ਜਦ ਦੇ ਇਸ ਹਲਕੇ ਦੇ ਵਿਧਾਇਕ ਬਣੇ ਨੇ, ਉਹਨਾਂ ਨੇ ਲਗਭਗ ਪੰਜਾਹ ਕਰੋੜ ਤੋਂ ਉੱਪਰ ਦਾ ਜਿਹੜਾ ਇਹ ਸਾਰਾ ਪ੍ਰੋਜੈਕਟ ਬਿਲਗੇ ਨੂੰ ਦਿੱਤੇ ਨੇ। ਪਿਛਲੇ ਦਿਨੀ ਜੇਸੀਬੀ ਪੈਂਤੀ ਲੱਖ ਦੀ ਸਾਨੂੰ ਦਿੱਤੀ ਆ, ਪਰ ਉਹਨਾਂ ਨੂੰ ਪਤਾ ਆ ਕਿ ਜਿਸ ਤਰੀਕੇ ਨਾਲ, ਜਿਸ ਸਪੀਡ ਦੇ ਨਾਲ ਬੀਬੀ ਇੰਦਰਜੀਤ ਕੌਰ ਮਾਨ ਬਿਲਗੇ ਨੂੰ ਤਵੱਜੋ ਦੇ ਰਹੇ ਨੇ, ਬਿਲਗੇ ਦੇ ਕੰਮ ਚੱਲ ਰਹੇ ਨੇ, ਸਾਡੀ ਨਵੀਂ ਚੁਣੀ ਕੌਂਸਲ ਜਿਹੜੀ ਆ ਉਹ ਕੰਮ ਕਰ ਰਹੀ ਆ, ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹੈਗਾ। ਉਹ ਹੁਣ ਰਾਜਨੀਤੀ ਵਿੱਚ ਪਿੱਟੇ ਹੋਏ ਨੇ, ਰਾਜਨੀਤੀ ਦੇ ਵਿੱਚ ਡਿੱਗੇ ਹੋਏ ਨੇ। ਉਹ ਸਹਾਰਾ ਮੀਂਹ ਦੇ ਪਾਣੀ ਦਾ ਖੜਨ ਨੂੰ ਲੈਂਦੇ ਆ, ਪਰ ਪਾਣੀ ਦੂਸਰੇ ਦਿਨ ਆਪਣੇ ਸਥਾਨ ਤੇ ਚੱਲ ਜਾਂਦਾ, ਪਾਣੀ ਮੁੱਕ ਜਾਂਦਾ, ਉਹਨਾਂ ਦੀ ਸਿਆਸਤ ਮੁੱਕ ਜਾਂਦੀ ਆ। ਦੂਸਰੀ ਇਹ ਗੱਲ ਹੈਗੀ ਆ ਵੀ ਜਿੰਨੀ ਮਰਜ਼ੀ ਸਿਆਸਤ ਕਰ ਲੈਣ, ਇਹਨਾਂ ਨੂੰ ਲੱਭਣ ਨੂੰ ਕੁਛ ਨਹੀਂ ਗਾ। ਉਹਦਾ ਕਾਰਨ ਆ, ਪਿਛਲੀ ਵਾਰੀ ਇਹ ਵਾਈਸ ਪ੍ਰਧਾਨ ਸੀਗਾ, ਇਹਨਾਂ ਦੀ ਪਾਰਟੀ ਦੀ ਪ੍ਰਧਾਨ ਸੀਗੀ। ਹੁਣ ਤਕਲੀਫ ਇਹ ਆ ਵੀ ਇਹ ਕਿਉਂ ਐਕਟਿਵ ਹੋਇਆ। ਰਜਿੰਦਰ ਸਿੰਘ ਜੀ, ਇੱਕ ਤਾਂ ਮੈਂ ਖੁਲਾਸਾ ਕਰ ਦਿੰਨਾ, ਪਿਛਲੇ ਦਿਨੀ ਇੱਕ ਸ਼ਿਕਾਇਤ ਪ੍ਰਾਪਤ ਹੋਈ ਆ ਕਿ ਆ ਜਿਹੜਾ ਸਾਹਮਣੇ ਭਾਈ ਸਿੱਖ ਦੇ ਸਾਹਮਣੇ ਕਲੋਨੀ ਕੱਟੀ ਗਈ ਆ, ਇਹ ਕਲੋਨੀ 'ਚ ਕਰੋੜਾਂ ਰੁਪਈਏ ਏਸੀ ਵਾਈਸ ਪ੍ਰਧਾਨ ਨੇ ਵੱਟੇ ਆ। ਤਾਂ ਇਹਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਕਰਨਾ ਸੀ, ਇਹਦੀਆਂ ਗਲੀਆਂ ਨਾਲੀਆਂ ਬਣਨੀਆਂ ਸੀ, ਇਹਦੀ ਇੰਟਰਲੋਕ ਲੱਗਣੀ ਸੀ, ਉਹ ਲਾ ਕੇ ਤਾਂ ਦੇਣੀ ਸੀ ਇਸ ਆਪ ਕਲੋਨਾਈਜ਼ਰ ਨੇ। ਪੈਸੇ ਵੱਟ ਕੇ ਆਪਣੀ ਜੇਬ 'ਚ ਪਾ ਲਏ ਤੇ ਕਰੋੜਾਂ ਰੁਪਈਏ ਦੇ ਮਤੇ ਪਾ ਕੇ ਤਾਂ ਸਾਰੀ ਇੰਟਰਲੋਕ ਜਿਹੜੀ ਸੀਗੀ ਉਹ ਕੌਂਸਲ ਦੇ ਖਾਤੇ 'ਚ ਪਾਤੀ। ਇਹਦੇ ਵਿੱਚ ਜਿਹੜੇ ਕੌਂਸਲ ਦਾ ਪ੍ਰਧਾਨ ਵੀ ਜ਼ਿੰਮੇਵਾਰ ਆ, ਜਿਹੜਾ ਉਹਦਾ ਰਿਸ਼ਤੇਦਾਰ ਦੇਖਦਾ ਸੀ, ਸਾਰੀ ਇਹਦੀ ਸੁਪਰਵਿਜ਼ਨ ਕਰਦਾ ਸੀ, ਉਹ ਵੀ ਜ਼ਿੰਮੇਵਾਰ ਆ। ਇੱਥੇ ਤੱਕ ਵੀ ਦਰਖਾਸਤ ਦੇ ਵਿੱਚ ਲਿਖਿਆ ਗਿਆ ਕਿ ਤੁਹਾਨੂੰ ਮੈਂ ਦਰਖਾਸਤ ਵੀ ਦੇ ਦੂੰਗਾ ਵੀ ਪੈਸੇ ਲੈ ਕੇ ਇਹ ਮਤਾ ਜਿਹੜਾ ਆ ਏਜੰਡਾ ਲਿਆਂਦਾ ਗਿਆ, ਏਜੰਡੇ ਦੇ ਵਿੱਚ ਮਤਾ ਪਾਸ ਕਰਾਇਆ ਗਿਆ ਤੇ ਜਿਹੜੀ ਸਾਰੀ ਕਲੋਨੀ ਸੀਗੀ ਉਹ ਕਲੋਨੀ ਦੇ ਵਿੱਚ ਕਰੋੜਾਂ ਰੁਪਈਏ ਵੱਟ ਕੇ ਇਸ ਪ੍ਰਧਾਨ ਨੇ ਆਪਣੀ ਜੇਬੀ ਦੇ ਵਿੱਚ ਪਾਏ ਆ ਤੇ ਇੰਟਰਲੋਕ ਤੇ ਜਿਹੜਾ ਨਾਲੀਆਂ ਦਾ ਕੰਮ ਸੀ ਸਾਰਾ ਕੌਂਸਲ ਦੇ ਗਲ ਪਾਤਾ। ਅਨਆਥੋਰਾਈਜ਼ ਕਲੋਨੀ ਸੀਗੀ। ਥੋੜ੍ਹੇ ਦਿਨਾਂ ਦੇ ਵਿੱਚ ਇਹਦੀ ਜਾਂਚ ਜਿਹੜੀ ਉਹ ਸ਼ੁਰੂ ਹੋ ਗਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਆਸਤ ਕਰਦੇ ਆ, ਤਕਲੀਫ ਇਹਨਾਂ ਨੂੰ ਇਹ ਆ ਵੀ ਸਾਡੀਆਂ ਜਾਂਚਾਂ ਖੁੱਲ੍ਹ ਗਈਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਰੋੜਾਂ ਰੁਪਈਆ ਵੱਟ ਕੇ ਇਸ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਜੇਬ 'ਚ ਪਾਇਆ ਆ, ਇਹ ਤੁਹਾਨੂੰ ਨੰਗਾ ਹੁੰਦਾ ਦਿਖਾ ਲਾਂਗੇ।
ਇਹ ਤੁਹਾਨੂੰ ਇੱਦਾਂ ਵੀ ਲੱਗਦਾ ਵੀ ਇਹ ਚਾਹੁੰਦੇ ਆ ਵੀ ਜਿਹੜਾ ਆ ਸਰਕਾਰ ਦਾ ਟਾਈਮ ਰਹਿੰਦਾ ਆ ਇਹ ਲੰਘ ਜਵੇ ਤੇ ਵੀਹ ਸੌ ਸਤਾਈ ਤੋਂ ਬਾਅਦ ਇਹ ਪ੍ਰੋਜੈਕਟ ਅਸੀਂ ਜਿਹੜੇ ਆ ਉਹ ਧੁਰ ਚਾੜਾਂਗੇ, ਇੱਦਾਂ ਦੀ ਵੀ ਮਨਸ਼ਾ ਇਹਨਾਂ ਦੀ ਲੱਗਦੀ ਤੁਹਾਨੂੰ?
ਬਿਲਕੁਲ ਕੋਝੀਆਂ ਸਿਆਸਤਾਂ ਕਰਦੇ, ਸਾਡੇ ਪ੍ਰੋਜੈਕਟ ਨੂੰ ਰੋਕਣਾ ਚਾਹੁੰਦੇ ਆ, ਪਰ ਇਹ ਪ੍ਰੋਜੈਕਟ ਰੁਕਣਾ ਨਹੀਂ ਹੈਗਾ। ਸਾਡੇ ਹਲਕਾ ਵਿਧਾਇਕ ਇਹ ਤੇ ਤਵੱਜੋ ਦੇ ਕੇ ਲੱਗੇ ਹੋਏ ਆ। ਆਉਣ ਵਾਲੇ ਦਿਨਾਂ 'ਚ ਸਾਡਾ ਰਾਈਜ਼ਿੰਗ ਮੇਨ ਦਾ ਕੰਮ ਕੰਪਲੀਟ ਹੁੰਦੇ ਸਾਰ ਹੀ ਇਹ ਛੱਪੜਾਂ ਦਾ ਪਾਣੀ ਚੱਕ ਕੇ ਬਾਹਰ ਚੱਲ ਜਾਣਾ, ਇਹਨਾਂ ਲੋਕਾਂ ਦੀ ਸਿਆਸਤ ਮੁੱਕ ਜਾਣੀ ਆ। ਪਿੰਡ ਨਗਰ ਦੇ ਲੋਕਾਂ ਨੇ ਇਹਨਾਂ ਦੀ ਸਿਆਸਤ ਜਿਹੜੀ ਸੀ ਦੋ ਹਜ਼ਾਰ ਚੌਵੀ ਦੇ ਦਸੰਬਰ 'ਚ ਖਤਮ ਕਰ ਦਿੱਤੀ ਸੀਗੀ। ਹੁਣ ਇਹਨਾਂ ਕੋਲ ਕੋਈ ਹੋਰ ਬਹਾਨਾ ਨਹੀਂ ਲੱਭਦਾ ਤੇ ਸਿਰਫ ਛੱਪੜਾਂ ਦੇ ਪਾਣੀ ਦਾ ਲਾਹਾ ਭਾਲਦੇ ਆ।
ਤੁਸੀਂ ਇਸ ਸਮੇਂ ਸਾਰਿਆਂ ਤੋਂ ਵਡੇਰੀ ਉਮਰ ਦੇ ਹੋ, ਦੱਸਣਾ ਤਾਂ ਪਿਛਲੇ ਤੁਹਾਡੇ ਦੇਖਣ 'ਚ ਬਿਲਗੇ ਦੇ ਵਿੱਚ ਬਰਸਾਤਾਂ ਦੌਰਾਨ ਕਿਹੋ ਜਿਹੇ ਦ੍ਰਿਸ਼ ਹੁੰਦੇ ਸੀ? ਤੁਸੀਂ ਖੁਦ ਪੱਤੀ ਮਹਿਣਾ ਵਾਸੀ ਹੋ ਤੇ ਪੱਤੀ ਮਹਿਣਾ ਤੋਂ ਕੁੱਕੜਾਂ ਵਾਲਾ ਰੋਡ ਜਿਹੜਾ ਆ, ਮੈਂ ਬਚਪਨ ਵੇਲੇ ਦੇਖਿਆ ਉੱਥੇ ਲੱਕ ਲੱਕ ਤੱਕ ਪਾਣੀ ਜਿਹੜਾ ਹੋਇਆ ਕਰਦਾ ਸੀ। ਬਾਰਿਸ਼ ਜਿਹੜੀ ਆ ਇਸ ਵਾਰ ਵੀ ਪਈ ਆ, ਪਾਣੀ ਇਸ ਵਾਰ ਵੀ ਸੜਕਾਂ ਤੇ ਹੈ, ਇਹ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਕੀ ਕਹਿਣਾ ਚਾਹੁੰਦੇ ਆ?
ਰਜਿੰਦਰ ਜੀ, ਤੁਸੀਂ ਵਧੀਆ ਸਵਾਲ ਕਰ ਰਹੇ ਹੋ। ਵੈਸੇ ਤਾਂ ਪ੍ਰਧਾਨ ਜੀ ਨੇ ਬੜਾ ਖੁੱਲ੍ਹ ਕੇ ਗੱਲਬਾਤ ਕੀਤੀ ਪਿੰਡ ਬਾਰੇ। ਜਿਹੜਾ ਤੁਸੀਂ ਪਿਛਲੀ ਗੱਲ ਕਰਦੇ ਹੋ, ਅੱਜ ਤੋਂ ਕੋਈ ਚਾਲੀ ਪੰਜਾਹ ਸਾਲ ਪਹਿਲਾਂ ਜੇ ਮੈਂ ਦੇਖਾਂ ਇਸ ਪਿੰਡ ਨੂੰ, ਤਾਂ ਲੋਕਾਂ ਨੇ ਖੁਦ ਲੇਬਰ ਕਰਕੇ ਸਾਡਾ ਪਾਸਾ ਸੁਧਾਰਿਆ।
ਜੀ। ਜੀ।
ਸਰਕਾਰ ਦਾ ਉਹਦੇ ਵਿੱਚ ਕੋਈ ਲੈਣ ਦੇਣ ਹੀ ਨਹੀਂ ਸੀ ਹੁੰਦਾ। ਅੱਜ ਜਿੱਥੋਂ ਤੱਕ ਪਿੰਡ ਵਾਸੀ ਜਾਂ ਦੁਨੀਆ ਦੇਖ ਰਹੀ ਹੈ, ਜਿਨ੍ਹਾਂ ਲੋਕਾਂ ਨੇ ਪੁਰਾਣੀਆਂ ਆਦਤਾਂ ਬਣਾਈਆਂ ਖਾਣ ਪੀਣ ਦੀਆਂ, ਉਹ ਉਸੇ ਤਰ੍ਹਾਂ ਦੀ ਭਾਸ਼ਾ ਵਰਤ ਰਹੇ ਨੇ।
ਜੀ,
ਉਹਨਾਂ ਦੇ ਕਦੀ ਮਨ 'ਚ ਨਹੀਂ ਆਇਆ, ਮੇਰਾ ਖਿਆਲ ਬਹੁਤੇ ਨਹੀਂ ਪਿੰਡ 'ਚ ਬੰਦੇ, ਕੁਝ ਬੰਦੇ ਨੇ ਠੀਕ ਹੈ ਜਿਨ੍ਹਾਂ ਨੇ ਕੰਮ ਕਰਨਾ, ਗਲਤੀ ਉਹਨਾਂ ਕੋਲ ਹੋ ਸਕਦੀ ਹੈ। ਜਿਨ੍ਹਾਂ ਨੇ ਕੰਮ ਹੀ ਨਹੀਂ ਕਰਨਾ, ਉਹ ਬੋਲਦੇ ਵੀ ਇਸ ਤਰ੍ਹਾਂ ਆ, ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਹੈ ਵੀ ਇਹ ਬੰਦੇ ਸਾਰੀ ਉਮਰ ਕਰਦੇ ਕੀ ਰਹੇ।
ਠੀਕ
ਮੈਨੂੰ ਇੱਦਾਂ ਵੀ ਮੌਕਾ ਮਿਲਿਆ, ਇਹ ਬੀਬੀ ਜੀ ਦੇ ਆਉਣ ਨਾਲ ਇਹ ਲੋਕਾਂ ਨੂੰ ਵੱਡੀ ਤਕਲੀਫ ਇਹ ਹੋਈ, ਇਹ ਤਾਂ ਨਾ ਮੇਰਾ ਖਿਆਲ ਕਦੀ ਕਰੋੜ ਦੋ ਕਰੋੜ ਦੀ ਇੱਥੇ ਗੱਲ ਕਰਨ, ਇਹਨਾਂ ਦੇ ਰਾਜ ਵਿੱਚ ਕਿਤੇ ਕਰੋੜ ਦੋ ਕਰੋੜ ਲੱਗਿਆ ਹੋਵੇ। ਅੱਜ ਇਹ ਇੱਦਾਂ ਦੀਆਂ ਉਲਟੇ ਇਲਜ਼ਾਮ ਲਾ ਕੇ, ਇੱਕ ਪੱਤਰਕਾਰ ਨਾ ਮੈਂ ਕੱਲ੍ਹ ਦੇਖ ਰਿਹਾ ਸੀ, ਆਪਣੇ ਆਪ ਨੂੰ ਚਮਕਾਉਣ ਦੀ ਖਾਤਰ ਇੱਦਾਂ ਬੋਲਦਾ, ਕਹਿੰਦਾ ਵੀ ਜਿਹੜਾ ਸੀਵਰੇਜ ਪਿਆ, ਜਿਹੜੀਆਂ ਭੀੜੀਆਂ ਗਲੀਆਂ ਦੇ ਵਿੱਚ ਪਿਆ, ਉਹਦੀ ਜਾਣਕਾਰੀ ਦੇਖੋ ਕਿੰਨੀ ਵਧੀਆ ਆ, ਜਿਸ ਨੂੰ ਮੇਰਾ ਖਿਆਲ ਪਿੰਡ ਦਾ ਹੀ ਨਹੀਂ ਪਤਾ ਹੋਣਾ ਪਿੰਡ ਕਿਹੋ ਜਿਹੀ ਪੋਜੀਸ਼ਨ 'ਚ ਇਹ ਵਸਿਆ ਹੋਇਆ। ਕਹਿੰਦਾ ਜੇ ਭੀੜੀਆਂ ਗਲੀਆਂ ਦੇ ਵਿੱਚ ਸੀਵਰੇਜ ਵਹਿ ਗਿਆ ਤਦ ਉਹ ਘਰਾਂ ਦਾ ਜੋ ਨੁਕਸਾਨ ਹੋਊਗਾ। ਮੈਂ ਦੇਖ ਕੇ ਇੰਨਾ ਹੈਰਾਨ ਹੋਇਆ ਵੀ ਅਜਿਹੇ ਪੱਤਰਕਾਰ ਜੋ ਅਫਵਾਹਾਂ ਫੈਲਾ ਕੇ, ਸ਼ਾਇਦ ਅੱਜ ਲੋਕ ਇੰਨੇ ਸਿਆਣੇ ਹੋ ਚੁੱਕੇ ਆ ਉਹ ਕੰਮ ਕਰਨ ਵਾਲੇ ਨੂੰ ਤੇ ਨਾ ਕੰਮ ਕਰਨ ਵਾਲੇ ਨੂੰ ਚੰਗੀ ਤਰ੍ਹਾਂ ਪਛਾਣ ਰਹੇ ਨੇ। ਠੀਕ ਆ, ਬਰਸਾਤ ਜ਼ਿਆਦਾ ਹੋਈ, ਕੁਦਰਤੀ ਮਾਰ ਹੈ। ਪਿੰਡ ਦੇ ਵਿੱਚ ਇੱਕ ਦੋ ਮੁਹੱਲੇ ਅਜਿਹੇ ਅੱਜ ਆ, ਜਦੋਂ ਜ਼ਿਆਦਾ ਮੀਂਹ ਪੈ ਜਾਂਦਾ ਉਹਨਾਂ ਦਾ ਨਿਕਲਣਾ ਥੋੜ੍ਹਾ ਬਾਹਰ ਬੰਦ ਹੋ ਜਾਂਦਾ, ਪਰ ਇਹ ਅੱਜ ਤੋਂ ਨਹੀਂ ਹੈਗਾ, ਇਹ ਤਾਂ ਬਹੁਤ ਲੰਬੇ ਸਮੇਂ ਤੋਂ ਆ, ਇਸ ਤੋਂ ਵੀ ਵੱਧਤਰ ਹੁੰਦਾ ਰਿਹਾ। ਪਰ ਹੁਣ ਕਿਉਂਕਿ ਅਸੀਂ ਜਾਂ ਇਸ ਸਰਕਾਰ ਨੇ ਕੰਮ ਕਰਨਾ ਸ਼ੁਰੂ ਕੀਤਾ, ਇਹਨਾਂ ਕੋ ਇਹ ਦੇਖ ਹੀ ਨਹੀਂ ਹੁੰਦਾ। ਪੰਜ ਚਾਰ ਬੰਦੇ ਤਾਂ ਰਾਤ ਨੂੰ ਸੌਂਦੇ ਨਹੀਂ ਹੋਣੇ ਮੇਰਾ ਖਿਆਲ। ਔਰ ਮੈਂ ਹੈਰਾਨ ਆ ਵੀ ਅੱਜ ਤੱਕ ਇਹਨਾਂ ਦੇ ਇੱਕ ਬੰਦੇ ਨੇ ਵੀ ਕੋਈ ਸਿਫਤ ਨਹੀਂ ਕੀਤੀ ਆ। ਕੱਲ੍ਹ ਹਾਲੇ ਦੋ ਦਿਨ ਹੋਏ, ਹਫ਼ਤਾ ਵੀ ਨਹੀਂ ਹੋਇਆ, ਲਗਭਗ ਪੈਂਤੀ ਲੱਖ ਦੀ ਸਾਡੇ ਇੱਥੇ ਜੇਸੀਬੀ ਐਮ ਐਲ ਏ ਜੀ ਲਿਆ ਚੁੱਕੇ ਨੇ, ਇੱਕ ਬੰਦੇ ਨੇ ਨਹੀਂ ਉਹਦੀ ਸ਼ਲਾਘਾ ਕੀਤੀ। ਆਫਟਰ ਆਲ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਆਉਂਦੀਆਂ ਰਹਿੰਦੀਆਂ ਨੇ, ਪਿੰਡ ਵਿੱਚ ਕਮੇਟੀਆਂ ਬਦਲਦੀਆਂ ਰਹਿੰਦੀਆਂ ਨੇ। ਔਰ ਇੱਕ ਮੈਨੂੰ ਇੱਦਾਂ ਲੱਗਦਾ ਜਿੱਦਾਂ ਅੱਜ ਸਾਡੇ ਪ੍ਰਧਾਨ ਨੇ ਜਿਹੜੇ ਬਣੇ, ਇਹਨਾਂ ਦਾ ਕੰਮ ਕਰਨ ਦਾ ਸਟਾਈਲ ਮੈਂ ਦੇਖ ਕੇ ਬੜਾ ਖੁਸ਼ ਹਾਂ, ਹੈ ਨਾ। ਮੈਂ ਕੋਈ ਕਿਸੇ ਤੋਂ ਲੈਣ ਲੂਣ ਵਾਲਾ ਨਹੀਂ ਹੈਗਾ ਕੁਛ ਵੀ, ਫੇਰ ਜ਼ਿੰਦਗੀ ਬਤੀਤ ਕੀਤੀ ਹੈ। ਮੇਰਾ ਖਿਆਲ ਜਿਹੜਾ ਅੱਗੇ ਤੋਂ ਪ੍ਰਧਾਨ ਬਣੂਗਾ ਸ਼ਾਇਦ ਬਣੇ ਨਾ ਕੋਈ, ਕਿਉਂਕਿ ਜਦੋਂ ਕੋਈ ਪ੍ਰਧਾਨ ਚੰਗੇ ਕੰਮ ਕਰੂਗਾ ਉਸ ਤੋਂ ਬਾਅਦ ਉਹਨੂੰ ਉੱਦਾਂ ਹੀ ਕਰਨੇ ਪੈਣਗੇ, ਅਦਰਵਾਈਜ਼ ਲੋਕ ਨਕਾਰਨਗੇ ਉਹਨਾਂ ਨੂੰ। ਸੋ ਜਿੱਥੇ ਮੈਂ ਬਹੁਤਾ ਨਾ ਕਹਾਂ, ਇਹ ਤਮਾਸ਼ਬੀਨ ਲੋਕ ਕਹਿ ਸਕਦਾ ਇਹਨਾਂ ਨੂੰ। ਮੌਕੇ ਦੇ ਉੱਤੇ ਇਹਨਾਂ ਨੇ ਕੀਤਾ ਕੁਛ ਨਹੀਂ, ਜਦ ਇਹਨਾਂ ਕੋਲ ਮੌਕਾ ਹੁੰਦਾ ਤੇ ਜਦੋਂ ਕੋਈ ਚੰਗਾ ਕੰਮ ਕਰਦਾ, ਇਹ ਅੜਿੱਕਾ ਡਾਉਣ ਦੇ ਲਈ ਵੱਡੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਆ, ਜੋ ਇਸ ਕਦੀ ਵੀ ਸਫਲ ਨਹੀਂ ਹੋਣਗੇ।
ਹੁਣੇ ਜਿਹੜੀ ਮਾਸਟਰ ਜੋਗਿੰਦਰ ਸਿੰਘ ਜੀ ਨੇ ਗੱਲ ਕੀਤੀ ਆ, ਤਾਂ ਇਹਦੇ ਸੰਦਰਭ ਦੇ ਵਿੱਚ ਮੈਂ ਕੱਲ੍ਹ ਦੀ ਇੱਕ ਮੈਂ ਉਹਨਾਂ ਦੀ ਸੁਣੀ ਸੀ ਬਾਈਟ, ਜਿਹੜਾ ਕਾਂਗਰਸ ਦਾ ਵਾਈਸ ਪ੍ਰਧਾਨ ਰਿਹਾ ਪਹਿਲਾਂ, ਬਈ ਪ੍ਰਧਾਨ ਨੂੰ ਤਾਂ ਜੀ ਕੰਮ ਨਹੀਂ ਕਰਨਾ ਆਉਂਦਾ। ਪ੍ਰਧਾਨ ਨੂੰ ਕੰਮ ਕਿੰਨਾ ਕਰਨਾ ਆਉਂਦਾ? ਸਾਡੇ ਕੋਲ ਭੁਪਿੰਦਰ ਕੁਮਾਰ ਕੈਂਥ ਖੜੇ ਨੇ ਪੰਜ ਨੰਬਰ ਵਾਰਡ ਤੋਂ, ਇਹਨਾਂ ਦੇ ਮਿਸਿਜ ਕੁਲਵਿੰਦਰ ਕੌਰ ਕੌਂਸਲਰ ਨੇ। ਤੁਹਾਨੂੰ ਯਾਦ ਹੋਣਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਬੀਬੀ ਇੰਦਰਜੀਤ ਕੌਰ ਮਾਨ ਬਣੇ ਨੇ ਵਿਧਾਇਕ, ਤਾਂ ਪਹਿਲੀ ਵਾਰੀ ਜਦੋਂ ਬਿਲਗੇ ਦੇ ਵਿੱਚ ਉਹ ਬਰਸਾਤਾਂ 'ਚ ਆਏ ਸੀ ਤਾਂ ਉਹਨਾਂ ਨੂੰ ਪਹੁੰਚੇ ਟੰਗ ਕੇ ਇਹਨਾਂ ਦੇ ਮਹੱਲੇ ਦੀ ਸਾਰੇ ਦੀ ਵਿਜ਼ਿਟ ਕਰਨੀ ਪਈ ਸੀ। ਪਿਛਲੇ ਵੀਹ ਸਾਲ ਤੋਂ ਜਦੋਂ ਵੀ ਬਾਰਿਸ਼ ਆਉਂਦੀ, ਸਭ ਨੂੰ ਪਹਿਲਾਂ ਇਹਨਾਂ ਦਾ ਪੰਜ ਨੰਬਰ ਮਹੱਲਾ ਜਿਹੜਾ ਡੁੱਬਦਾ ਸੀ, ਜਿਹਦੇ ਵਿੱਚ ਛੇ ਨੰਬਰ ਦਾ ਤੇ ਪੰਜ ਨੰਬਰ ਦਾ, ਤਿੰਨ ਨੰਬਰ ਦਾ, ਤਿੰਨਾਂ ਵਾਰਡਾਂ ਦਾ ਪਾਣੀ ਜਾਂਦਾ ਆ। ਉਸ ਛੱਪੜ ਦੇ ਉੱਤੇ ਜਿੱਦਾਂ ਮੈਂ ਦਿਨ ਰਾਤ ਢਾਈ ਮਹੀਨੇ ਕੰਮ ਕਰਕੇ ਉਹ ਛੱਪੜ ਦੀ ਨੁਹਾਰ ਇਸ ਵਾਰੀ ਸੁਧਾਰੀ ਆ, ਉਹ ਜੀਂਦਾ ਜੀਂਦਾ ਜਾਗਦਾ ਨਮੂਨਾ ਆ, ਕਿਉਂਕਿ ਸਭ ਨੂੰ ਸਾਰਾ ਬਿਲਗੇ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਆ। ਪਰ ਇਸ ਮੇਰੇ ਕੋਲ ਕੌਂਸਲਰ ਖੜੇ ਨੇ ਕਿ ਅੱਜ ਤੱਕ ਜਿੰਨੀ ਮਰਜ਼ੀ ਬਾਰਿਸ਼ ਹੋਈ ਆ, ਜਿੱਥੇ ਗੁਰਨਾਮ ਸਿੰਘ ਨੇ ਕੰਮ ਕੀਤਾ ਨਾ, ਗੁਰਨਾਮ ਸਿੰਘ ਨੂੰ ਤਜਰਬਾ ਸੀ, ਤਾਂ ਉੱਥੇ ਇੱਕ ਬੂੰਦ ਵੀ ਕਿਸੇ ਦੇ ਘਰ ਦੇ ਵਿੱਚ ਪਾਣੀ ਦੀ ਨਹੀਂ ਗਈ, ਭਾਵੇਂ ਕਿ ਬਾਰਿਸ਼ ਕਿੰਨੀ ਵੀ ਹੋਈ ਆ। ਇਦਾਂ ਹੀ ਅਸੀਂ ਵਾਰੀ-ਵਾਰੀ ਟਰਨ ਬਾਈ ਟਰਨ, ਅਗਲੀ ਵਾਰੀ ਭੱਟੀ ਕੇ ਪਾਸੇ ਵਾਲਾ ਹੋਊਗਾ, ਇਹ ਜਿੱਥੇ ਆਪਾਂ ਖੜੇ ਆ, ਅਗਲੀ ਵਾਰੀ ਇਹ ਦੋ ਛੱਪੜ ਹੋਣਗੇ। ਦੂਸਰੀ ਗੱਲ ਇਹ ਹੈਗੀ ਆ ਵੀ ਗੁਰਨਾਮ ਸਿੰਘ ਨੇ ਅਣਅਧਿਕਾਰਤ ਕਲੋਨੀਆਂ ਕੱਟ-ਕੱਟ ਕੇ ਜੇਬਾਂ ਨਹੀਂ ਭਰੀਆਂ ਹੈਗੀਆਂ।
ਪੈਸੇ ਕੌਂਸਲ ਦੇ ਲਾ ਕੇ ਪਲਾਟ ਕੱਟ ਕੱਟ ਕੇ ਜੇਬਾਂ ਆਪਣੇ ਹੱਥ 'ਚ ਨਹੀਂ ਜੇਬ ਪਾਈਆਂ, ਪੈਸੇ ਆਪਣੀ ਜੇਬ 'ਚ ਨਹੀਂ ਪਾਏ ਹੈਗੇ। ਇਹ ਸਾਰੀਆਂ ਜਦੋਂ ਚੀਜ਼ਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਹੈਗੀਆਂ ਆ, ਲੋਕਾਂ ਨੇ ਇਹਨਾਂ ਨੂੰ ਪਹਿ- ਪਹਿਲਾਂ ਵੀ ਪੂੰਝ ਕੇ ਸੱਟਿਆ ਆ, ਗਾਂਹ ਵੀ ਆਉਣ ਵਾਲੇ ਸਮੇਂ 'ਚ ਇਹਨੂੰ ਇਦਾਂ ਦੀ ਰਾਜਨੀਤੀ ਕਰਨਗੇ ਤਾਂ ਇਹਨਾਂ ਨੂੰ ਲੋਕ ਪੂੰਝ ਕੇ ਸੱਟਣਗੇ। ਹਾਂਜੀ।
ਬਿਲਕੁਲ ਗੁਰਨਾਮ ਸਿੰਘ, ਠੀਕ ਆ ਗੱਲ, ਤੁਸੀਂ ਯਾਦ ਕਰਾਇਆ ਪੱਤੀ ਦੁਨੀਆ ਮਨਸੂਰ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਜਿੰਨਾ ਸਮਾਂ ਮੈਨੂੰ ਪੱਤਰਕਾਰੀ ਕਰਦਿਆਂ ਨੂੰ ਹੋ ਗਿਆ, ਜਦੋਂ ਉਹ ਖਾਸ ਕਰਕੇ ਉਹਨਾਂ ਮੁਹੱਲਿਆਂ ਦੇ ਵਿੱਚ ਪਾਣੀ ਘਰਾਂ 'ਚ ਵੜ ਜਾਂਦਾ ਸੀ ਤੇ ਇਹ ਰਾਜਨੀਤਿਕ ਲੋਕਾਂ ਨੇ ਕਦੀ ਵੀ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਹਾਰਾ ਨਾਰਾ ਨਹੀਂ ਮਾਰਿਆ, ਜਿੰਨਾ ਹੁਣ ਤੇਰੇ ਪ੍ਰਧਾਨ ਬਣਨ ਤੇ ਇਹਨਾਂ ਨੂੰ ਲੋਕਾਂ ਦੇ ਜਿਹੜੇ ਆ ਉਹ ਦੁੱਖ ਮਹਿਸੂਸ ਹੁੰਦੇ ਆ, ਹੋਣੇ ਵੀ ਚਾਹੀਦੇ ਆ।
ਜੀ।
ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਆ ਵੀ ਘੱਟੋ ਘੱਟ ਇਹ ਲੋਕ ਜਿਹੜੇ ਆ ਰਾਜਨੀਤੀ ਕਰਨ ਲਈ ਸੜਕਾਂ ਤੇ ਆਏ ਆ, ਨਹੀਂ ਤਾਂ ਇਹਨਾਂ ਨੂੰ ਤਾਂ ਪਿਛਲੇ ਸਮੇਂ 'ਚ ਕਿਉਂਕਿ ਆਪ ਹੀ ਪ੍ਰਧਾਨ ਹੁੰਦੇ ਸੀ, ਆਪ ਹੀ ਸਰਪੰਚ ਹੁੰਦੇ ਸੀ, ਤਾਂ ਲੋਕ ਇਹਨਾਂ ਦੇ ਅੱਗੇ ਫਰਿਆਦਾਂ ਲੈ ਕੇ ਜਾਂਦੇ ਸੀ। ਤੇ ਇਹ ਤੁਹਾਡੇ ਵਾਸਤੇ ਵੀ ਇੱਕ ਚੰਗੀ ਗੱਲ ਆ ਵੀ ਉਹ ਹੁਣ ਤੁਹਾਡੇ ਕੋਲੋਂ ਮੰਗ ਕਰਦੇ ਆ। ਤੇ ਇੱਥੇ ਹੀ ਆਪਾਂ ਕਰਦੇ ਆ ਸਮਾਪਤੀ। ਤੁਸੀਂ ਸਾਨੂੰ ਆਪਣਾ ਜਿਹੜਾ ਸਮਾਂ ਦਿੱਤਾ ਕੀਮਤੀ। ਦੋਸਤੋ, ਅਸੀਂ ਲੰਘੇ ਕੱਲ੍ਹ ਜਦੋਂ ਬਾਰਿਸ਼ ਹੋਈ ਆ, ਜਲੰਧਰ ਕੋਈ ਜ਼ਰੂਰੀ ਕੰਮ ਨੂੰ ਗਏ ਹੋਣ ਕਰਕੇ ਅਸੀਂ ਉਹ ਜਿਹੜਾ ਸਮਾਂ ਸੀ ਜਦੋਂ ਇੱਥੇ ਬੱਸ ਧੱਸੀ ਸੀ, ਉਸ ਵੇਲੇ ਅਸੀਂ ਨਹੀਂ ਪਹੁੰਚ ਸਕੇ। ਤੇ ਅੱਜ ਅਸੀਂ ਪ੍ਰਧਾਨ ਉਹਨਾਂ ਨੂੰ ਇਹ ਮੰਗ ਕੀਤੀ ਵੀ ਤੁਸੀਂ ਵਿਰੋਧੀ ਧਿਰ ਦਾ ਜਿਹੜਾ ਇਹ ਸਵਾਲ ਆ ਉਹਦਾ ਜਵਾਬ ਦਿਓ। ਲੱਗਦਾ ਵੀ ਪ੍ਰਧਾਨ ਹੋਣੀ ਜਾਂ ਮਾਸਟਰ ਜੋਗਿੰਦਰ ਸਿੰਘ ਹੋਣੀ ਜਿਹੜੇ ਆਪਣੇ ਵਿਚਾਰ ਰੱਖਿਆ, ਲੱਗਦਾ ਵੀ ਇਹ ਤੋਂ ਸਾਡੇ ਜਿਹੜੇ ਸਰੋਤੇ ਆ ਉਹ ਸੰਤੁਸ਼ਟ ਹੋਣਗੇ। ਅਗਰ ਫਿਰ ਵੀ ਕਿਸੇ ਦੋਸਤ ਮਿੱਤਰ ਦਾ ਕੋਈ ਵਿਚਾਰ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਆਪਣਾ ਜਿਹੜਾ ਆ ਉਹ ਵਿਚਾਰ ਲਿਖ ਸਕਦਾ। ਧੰਨਵਾਦ।